ਇੱਧਰ ਚੁਗੇ ਜਾ ਰਹੇ ਨੇ ਮੂੰਗਰੇ, ਕੱਲ੍ਹ ਦੇ ਲੈਂਦੇ ਸੀ ਮੰਮੀ ਤੇ ਕਿਰਨ। ਧੁੱਪ ਲੱਗੀ ਆ ਖੂਬ ਕਾਫੀ ਅੱਜ।
ਉੱਥੇ ਹੈਗਾ ਕੋਈ?
ਕਿੱਥੇ?
ਇਹ ਤਾਂ ਆਇਆ ਨਹੀਂ ਤਾਂ।
ਉੱਥੇ ਲੱਗੇ ਬੰਦੇ, ਮੰਮੀ ਕਹਿਣ ਡਏ। ਚਾਹ ਦੇ ਕੇ ਤੇ ਫਿਰ ਮੈਂ ਚਾਹ ਉੱਥੋਂ ਮੁੱਲ ਹੀ ਲੈ ਲਈ, ਚਾਹ ਮੁੱਲ ਦੇ ਕੇ ਤੇ ਫਿਰ ਮੈਂ ਆ ਗਿਆ।
ਡੈਡੀ ਆਏ ਸੀ ਉੱਥੇ?
ਹੂੰ, ਆਏ। ਮਾਮੀ ਆਈ ਤੇਰੀ ਵੱਡੀ, ਨਿੱਕੀ ਸੱਚ, ਨਾਲ ਨਿਆਣੇ ਸੀ।
ਤਿੰਨੇ ਨਿਆਣੇ?
ਤਿੰਨੇ ਨਿਆਣੇ ਸੀਗੇ, ਉਹ ਗੁੜੀਆਂ ਦੋ ਤੇ ਇੱਕ ਮੁੰਡਾ ਛੋਟਾ। ਮੇਰੇ ਖਿਆਲ ਉਹ ਕਹਿਣ ਡੇ ਉੱਧਰ ਚੱਲੇ ਆ ਤੇਰੀ ਵੱਡੀ ਮਾਸੀ ਵੱਲ, ਅੰਮ੍ਰਿਤਸਰ ਚੱਲੇ ਆ ਸ਼ਾਇਦ। ਦੀਪੂ ਚੱਲਿਆ ਨਾਲ, ਇੱਦਾਂ ਕਹਿਣ ਡੇ ਸੀ ਕੁਛ। ਫਿਰ 10 ਕੁ ਮਿੰਟ ਰੁਕੇ ਉੱਥੇ, ਵੇਖ ਵਾਖ ਕੇ ਫਿਰ ਚੱਲ ਗਏ। ਮੈਂ ਕਿਹਾ ਰਾਤ ਇੱਥੇ ਰਹੇ ਹੋਣੇ ਨਾ, ਕੱਲ੍ਹ ਦੇ ਆਏ ਮੇਰੇ ਖਿਆਲ ਨਾਲ।
ਕੱਲ ਸ਼ਾਮੀ ਆਈ ਸੀ, ਮੰਮੀ ਕਹਿਣ ਡਈ ਆਉਣਾ ਮਾਮੀ ਨੇ, ਡੈਡੀ ਨੀ ਦੱਸਣ ਡੇ।
ਹੂੰ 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 ਚਲੋ ਵਧੀਆ ਫਿਰ। ਸਪੈਸ਼ਲਿਸਟ ਆ ਗਏ ਨੇ ਹੁਣ ਫਿਰ। ਹਾਂ, ਮੰਮੀ ਕਹਿੰਦੇ ਕੰਮ ਘੱਟ ਕਰਿਆ ਕਰੋ, ਅੱਗੇ ਕਿਹਾ ਸੀ ਨਾ ਮੰਮੀ ਨੇ, ਕਹਿਣਾ ਮੰਨਣਾ ਨਹੀਂ ਕਿਸੇ ਦਾ।
ਧਾਗਾ ਨੀ ਤੁਸੀਂ ਸਹੀ ਚਾੜਦੇ।
ਦਰਜੀ ਸਾਹਿਬ ਆ ਗਏ, ਹੁਣ ਬਸ ਨੁਕਸ ਬਿੱਲੀਆਂ ਕੱਢੀ ਜਾਣੀਆਂ ਬਸ। ਉਹ ਪੱਗ ਨੂੰ ਸੀਣ ਮਾਰਨ ਲੋਕ ਕਹਿ ਗਏ, ਪੱਗ ਨੂੰ ਸੀਣ ਮਾਰ ਦਿਓ।
ਆਹ ਤੁਸੀਂ ਪੁੱਠੀ ਚੜਾ।
ਪਹਿਲਾਂ ਬਾਹਰੋਂ ਚੱਲਿਆ ਸੀ ਮਰਵਾਉਣ ਸੀਣ, ਮੈਂ ਕਿਹਾ ਪੀਕੋ ਕਰਾ ਲੈਂਦੇ, ਇਹ ਕਿਰਨ ਕਹਿੰਦੀ ਨਹੀਂ, ਮੈਂ ਘਰੇ ਮਾਰ ਦਿੰਦੀ ਹਾਂ। ਚਲੋ ਚੰਗਾ। ਉਹਨੂੰ ਕਿੱਦਾਂ ਮੂਧੇ ਮੂੰਹ ਸੁੱਟਿਆ ਹੋਵੇ ਭਾਲੂ ਜੇ ਨੂੰ, ਕਹਿੰਦਾ ਮਗਰ ਵੇਖੀ।
ਉਹ ਤੁਹਾਡੇ ਵਰਗਾ ਵਾ।
ਟਾਈਮ ਹੋ ਗਿਆ 3 ਵਜੇ ਦਾ। ਮੇਰੇ ਡੈਡੀ ਦੀ ਫੋਟੋ ਲੱਗੀ ਹੋਵੇ।
ਤੁਹਾਡੇ ਡੈਡੀ ਤੇ ਮੇਰੇ ਵੀ ਸਹੁਰਾ ਸਾਹਿਬ।
ਲਗਾ
ਸਪਰਿੰਗ ਹੀ ਪਾਏ ਆ।
ਹੈਂ?
ਸਪਰਿੰਗ ਵਾ।
ਮੰਮੀ ਕਹਿੰਦੀ ਸਪਰਿੰਗ ਪਾਏ ਨੇ ਅੱਜ। ਜੀ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਦਸਤਾਰ ਆਪਾਂ ਬੰਨ੍ਹ ਲਈ ਆ, ਇਹ ਸਾਨੂੰ ਗਿਫਟ ਹੋਈ ਸੀ ਕੱਲ੍ਹ ਪਰਸੋਂ ਆ, ਇਹ ਆਪਾਂ ਨੂੰ ਗਿਫਟ ਕੀਤੀ ਸੀ ਕਿਸੇ ਨੇ, ਬਹੁਤ ਕਲਰ ਪਿਆਰਾ ਵਾ। ਅਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਕਰਾਫਟ ਬਾਜ਼ਾਰ, ਸਾਡੇ ਬਟਾਲੇ ਦਾਣਾ ਮੰਡੀ ਲੱਗਾ ਵਾ, ਮਤਲਬ ਭੰਗੂੜੇ ਭੰਗੜੇ ਵਗੈਰਾ ਲੱਗੇ ਨੇ। ਅਤੇ ਕਿਰਨ ਵੀ ਕਾਫੀ ਕਹਿਣ ਡਈ, ਕਿਰਨ ਕਾਫੀ ਦਿਨਾਂ ਦਾ ਕਹਿਣ ਡਈ ਕਿ ਹੋ ਕੇ ਆਈਏ। ਅਤੇ ਮੈਂ ਕਿਹਾ ਚਲੋ ਮੰਮੀ ਹੁਣਾਂ ਨਾਲ ਲੈ ਜਾਂਦੇ ਹਾਂ, ਆਪਣੀ ਫੈਮਿਲੀ ਇੱਧਰੋਂ ਜਾਵਾਂਗੇ ਅਸੀਂ ਅਤੇ ਦੇਖ ਕੇ ਆਉਂਦੇ ਛੋਟਾ ਮੋਟਾ ਪ੍ਰੋਗਰਾਮ। ਅਤੇ ਫਿਰ ਮਿਲਦੇ ਤੁਹਾਨੂੰ ਤਿਆਰ ਹੋ ਕੇ, ਤਿਆਰ ਸ਼ਿਆਰ ਹੋ ਲਈਏ। ਤਿਆਰ ਤਾਂ ਮੈਂ ਵੈਸੇ ਸ਼ਰਟ ਹੀ ਪਾਉਣੀ ਆ ਅਤੇ ਮੰਮੀ ਹੁਣੀ ਵੀ ਤਿਆਰ ਹੋ ਗਏ ਨੇ।
ਤੇ ਫਿਰ ਚੱਲੀਏ ਹੁਣ, ਟਾਈਮ ਬੜਾ ਹੋ ਗਿਆ ਕਿਉਂਕਿ ਟਾਈਮ ਹੋ ਗਿਆ 4 ਵਜੇ ਦਾ। 4 ਤੋਂ ਕਿਉਂਕਿ ਟਾਈਮ ਹੋ ਚੁੱਕਾ ਵਾ 5:30, 6, 5:30, 6 ਵਜੇ, ਕਿਉਂਕਿ ਰਾਤ ਦਾ ਥੋੜ੍ਹਾ ਜਿਹਾ ਵਿਊ ਵਧੀਆ ਲੱਗਦਾ ਨਾ, ਪੰਘੂੜਿਆਂ ਉੱਤੇ ਲਾਈਟਾਂ ਸ਼ਾਈਟਾਂ ਵਗੈਰਾ ਲੱਗੀਆਂ ਹੁੰਦੀਆਂ। ਦੁਪਹਿਰੇ ਵੈਸੇ ਤਾਂ 12:30 ਵਜੇ ਤੇ 12, 12:30 ਵਜੇ ਵੈਸੇ ਓਪਨ ਕਰ ਦਿੰਦੇ ਆ, ਪਰ ਧੁੱਪ ਹੁੰਦੀ ਉਦੋਂ ਲੋਕ ਵੀ ਘੱਟ ਆਉਂਦੇ ਨੇ ਉੱਥੇ। ਚਲੋ ਮਾੜਾ ਮੋਟਾ ਨਾਲੇ ਥੋੜ੍ਹਾ ਘਰਦਿਆਂ ਨੂੰ ਵੀ ਦਿਖਾ ਕੇ ਲਿਆਉਂਦੇ ਆ, ਮੰਮੀ ਹੁਣਾਂ ਨੂੰ, ਤੇ ਆਪਣੀ ਫੈਮਿਲੀ ਜਾਵਾਂਗੇ ਅਸੀਂ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਫਿਰ ਉੱਥੇ ਜਾ ਕੇ। ਗੱਡੀ ਗੁੱਡੀ 'ਚ ਬਹੀਏ ਫਿਰ, ਹੋਈਏ ਤਿਆਰ ਸ਼ਿਆਰ। ਆ ਜਾਓ ਹੁਣ ਚੱਲੀਏ। ਇਹਨਾਂ ਦੀ ਤਿਆਰੀ ਨਹੀਂ ਮੁੱਕਦੀ ਇਹਨਾਂ ਦੀ ਥੋੜ੍ਹੀ ਕਿਤੇ। ਚਲੋ ਚਲੋ ਆ ਜਾਓ, ਆ ਜਾਓ ਹੁਣ, ਬੈਠੋ ਆਣ ਕੇ ਚੱਲੀਏ ਹੁਣ, ਫਿਰ ਅੰਦਰ ਚੱਲ ਗਏ। ਲੈ ਸਾਡੀ ਫੈਮਿਲੀ ਤੇ ਬਾਹਰ ਨਿਕਲ ਨਹੀਂ ਡਈ। ਆਪਾਂ ਆਏ ਗਾਂਧੀ ਚੌਂਕ।
ਸਵਾਰੀ ਖਿੱਚਦੀ ਨਹੀਂ।
ਪੁਲ ਚੜ੍ਹੀਏ, ਬੜਾ ਰਸ਼ ਹੁੰਦਾ ਤੇ ਸ਼ਾਮ ਵੇਲੇ ਕਾਫੀ ਰਸ਼ ਹੋ ਜਾਂਦਾ। ਲੈ ਵੀ ਇੱਧਰ ਗੱਡੀ ਲਾਤੀ ਆਪਾਂ। ਇਹ ਪਾਰਕਿੰਗ ਦੇ 50 ਰੁਪਏ ਲੈਂਦੇ ਨੇ ਇੱਥੇ। ਸਾਡੀ ਫੈਮਿਲੀ ਆ ਗਈ ਹੈ ਕੰਪਲੀਟ। ਇੱਧਰ ਲੱਗੇ ਝੂਲੇ ਝਾਲੇ, ਕਰੋ ਚੈੱਕ ਤੁਸੀਂ। ਮੋਟਰਸਾਈਕਲ ਦੇ 20 ਰੁਪਏ ਤੇ ਗੱਡੀ ਦੇ 50 ਰੁਪਏ ਲੈਂਦੇ ਨੇ। ਟਿਕਟ ਕਾਊਂਟਰ ਇੱਧਰਲੀ ਸਾਈਡ ਵਾ। ਇੱਕ ਬੰਦੇ ਦੀ 30 ਰੁਪਏ ਟਿਕਟ ਵੈਸੇ। ਆਹ ਚਾਰ ਟਿਕਟਾਂ ਲੈ ਲਈਆਂ ਆਪਾਂ, ਇਹਦੇ ਨਾਲ ਕਰਾਂਗੇ ਐਂਟਰੀ। ਐਂ ਜਾਣਾ, ਆਰਾਮ ਨਾਲ ਜਾਣਾ ਈ। ਇੱਥੇ ਸਿਕਿਉਰਟੀ ਗਾਰਡ ਵੀਰ ਵੀ ਲੱਗੇ ਨੇ। ਬਸ, ਅੱਛਾ। ਆਹ ਜਿਹੜੀ ਬੇਸ ਜਿਹੀ ਬਣਾਈ ਹੈ, ਕਾਫੀ ਹਿੱਲਣ ਡਈ ਹੈ, ਕਾਫੀ ਹਿੱਲਦੀ ਹੈ। ਫੱਟਿਆਂ ਦੀ ਸਪੈਲਿੰਗ ਜਿਹੀ ਕੀਤੀ ਹੈ ਨਾ, ਸਟੈਂਡ ਬਣਾਇਆ ਹੋਇਆ। 5 ਫੁੱਟ ਉੱਚੀ ਬਣਾਈ ਇਹਨਾਂ ਨੇ ਜ਼ਮੀਨ ਤੋਂ। ਪੌੜੀਆਂ ਲਾਈਆਂ ਇੱਧਰਲੀ ਸਾਈਡ। ਇੱਧਰ ਊਠ ਦੀ ਸਵਾਰੀ ਵੀ ਕਰ ਸਕਦਾ ਕੋਈ, ਊਠ ਵੀ ਇਹਨਾਂ ਰੱਖਿਆ ਵਾ। ਆਹ ਇਹਨਾਂ ਡੀਜੇ ਆਪਣਾ ਵੱਖਰਾ ਹੀ ਲਾਇਆ ਵਾ, ਕੋਈ ਨੱਚਣ ਨਹੀਂ ਡਿਆ। ਇਹ ਲੱਡੂ ਕਰਾਰੇ ਦੇਣ ਡਿਆ, ਲੱਡੂ ਕਰਾਰੇ ਵੇ ਖਾਣੇ। ਭਾ ਕਰਨ ਡਿਆ ਸਵੀਟ ਕੋਰਨ। ਇਹ ਅੰਦਰ ਥੋੜ੍ਹਾ ਰੇਟ ਵੀ ਜ਼ਿਆਦਾ ਇਹਨਾਂ ਦਾ। ਆਹ 50 ਦਾ ਦਿੰਦੇ, ਆਹ ਦਿੰਦੇ 70 ਰੁਪਏ ਦਾ। ਬਣ ਗਿਆ ਬਸ, ਬੜੀ ਛੇਤੀ ਬਣਾ ਦਿਆ। ਅੱਛਾ।
ਹੈਂ?
ਸਪਰਿੰਗ ਹੀ ਪਾਏ ਆ। ਸਪਰਿੰਗ।
ਮੰਮੀ ਕਹਿੰਦੀ ਸਪਰਿੰਗ ਪਾਏ ਨਾ ਅੱਜ। ਭਾਜੀ ਨੇ ਬੇਲਪੁੜੀ ਲਾਈ ਇੱਧਰ, ਸਜਾ ਕੇ ਬੜੇ ਕਾਗਜ਼ ਕੂਗਜ਼ ਸਜਾ ਕੇ ਲਾਏ ਆ। ਮੈਨੂੰ ਦੇ ਯਾਰ ਇੱਕ। ਲੈ ਵੀ ਸਾਡਾ ਇੱਕ ਬੰਦਾ ਲਊਗਾ ਆ ਸ਼ਿਪ ਤੇ ਹੂਟਾ। ਲਓ ਜੀ, ਘੁੰਮ ਫਿਰ ਲਿਆ ਅਸੀਂ ਬਹੁਤ ਜ਼ਿਆਦਾ, ਹੁਣ ਚੱਲੀਏ ਹੁਣ ਵਾਪਸੀ। ਆ ਇੱਧਰ ਮੰਮੀ ਨੇ ਬਣਾ ਰਹੇ ਨੇ ਵੀਡੀਓ। ਲਓ ਵੀ ਚੱਲ ਪਏ ਆਪਾਂ, ਘੁੰਮ ਫਿਰ ਆਏ ਆ। ਕਾਫੀ ਟਾਈਮ ਹੋ ਗਿਆ ਇੱਧਰ 7:30 ਦਾ, 8 ਦਾ ਚੱਲੇ ਲੱਗਦਾ। ਆਪਾਂ ਤੇ ਆ ਵੀ ਟਾਈਮ ਨਾਲ ਗਏ ਸੀ। ਚਲੋ ਮਿਲਦੇ ਘਰ ਜਾ ਕੇ ਤੁਹਾਨੂੰ। ਇੱਥੋਂ ਲੈ ਲਈ ਆਪਾਂ ਕੋਨ ਉਮਰਪੁਰੇ ਚੌਂਕ ਚੋਂ। ਅਸੀਂ ਪਹੁੰਚ ਗਏ ਆਪਾਂ ਘਰ। ਚਲੋ ਉਤਰੋ ਹੁਣ ਤੁਸੀਂ ਵੀ। ਮੰਮੀ ਖੋਲਦੇ ਪਏ ਨੇ ਗੇਟ। ਪਹੁੰਚ ਚੁੱਕੇ ਅਸੀਂ ਘਰ। ਇੱਧਰ ਜੂਸ ਕੱਢਣ ਦੀ ਤਿਆਰੀ ਹੋਣ ਡਈ ਹੁਣ।
ਦਿਲ ਕਰਦਾ ਪਿਆ ਪੀਣ ਨੂੰ ਜੂਸ। ਮੈਂ ਕਿਹਾ ਜੂਸ।
ਆ ਮਿਕਸੀ ਲਿਆਂਦੀ, ਇਸੇ ਕੰਮ ਹੀ ਆਉਣੀ ਸਾਡੀ ਮਿਕਸੀ।
ਬੜੀ ਵੱਡੀ ਹੈ ਤੇ।
ਹੈਂਡਲ ਇੱਧਰ ਰੱਖੋ ਇਹਨੂੰ। ਚਲੋ ਵੀ। ਹਾਂਜੀ, ਇਹ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।